ਸਮਾਣਾ ਸਿਟੀ ਪੁਲਿਸ ਵੱਲੋਂ ਇੱਕ ਕਥਿਤ ਵਿਅਕਤੀ ਨੂੰ ਗ੍ਰਿਫਤਾਰ ਕੀਤਾ, ਜਿਸ ਤੋਂ ਹੀਰੋਇਨ ਬਰਾਮਦ ਹੋਈ ਹੈ। ਪੁਲਿਸ ਅਧਿਕਾਰੀ ਪੂਰਨ ਸਿੰਘ ਜਿਨ੍ਹਾਂ ਨੇ ਜਾਣਕਾਰੀ ਦਿੱਤੀ, ਕਥਿਤ ਵਿਅਕਤੀ ਹੈ ਜਿਹੜਾ, ਇਸ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਇਹਨੂੰ ਸਮਾਣਾ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਦੀ ਮੰਗ ਵੀ ਕਰਾਂਗੇ। ਪੁਲਿਸ ਅਧਿਕਾਰੀ ਹੈ ਇੱਥੇ ਪੂਰਨ ਸਿੰਘ ਜੀ, ਕਿਸ ਤਰ੍ਹਾਂ ਦੀ ਸੂਚਨਾ ਮਿਲੀ ਔਰ ਕਿਸ ਕਿੱਥੇ ਰਹਿਣ ਵਾਲਾ ਵਿਅਕਤੀ ਹੈ, ਪਹਿਲਾਂ ਕਿਸ ਤਰ੍ਹਾਂ ਕੀ ਨੇ?
ਕੱਲ ਮੈਂ ਸਮੇਤ ਸਾਥੀ ਕਰਮਚਾਰੀਆਂ ਦੇ ਵੜੈਚਾ ਮੋੜ ਸਮਾਣਾ ਮੌਜੂਦ ਸੀ। ਉੱਥੇ ਮੈਨੂੰ ਇਤਲਾਹ ਮਿਲੀ ਕਿ ਗੁਰਚਰਨ ਸਿੰਘ ਦੇ ਚਰਨਾ ਪੁੱਤਰ ਜੰਗੀਰ ਸਿੰਘ, ਪਿੰਡ ਮਰਾਦਪੁਰਾ, ਜੋ ਕੋਈ ਚਿੱਟਾ ਹੀਰੋਇਨ ਵੇਚਣ ਦਾ ਕੰਮ ਕਰਦਾ ਹੈ, ਜਿਸ ਤੇ ਪਹਿਲਾਂ ਵੀ ਮੁਕੱਦਮੇ ਦਰਜ ਹਨ, ਜੋ ਅੱਜ ਟੀ ਪੁਆਇੰਟ ਕੁਤਨਪੁਰ ਖੜਾ ਗਾਹਕਾਂ ਦੀ ਵੇਟ ਕਰ ਰਿਹਾ ਹੈ। ਤੇ ਫਿਰ ਅਸੀਂ ਮੁਕੱਦਮਾ ਦਰਜ ਕਰਕੇ ਮੁਖਬਰ ਦੀ ਇਤਲਾਹ ਤੇ ਤੇ ਥਾਣੇ ਭੇਜਿਆ। ਉਸ ਤੋਂ ਬਾਅਦ ਅਸੀਂ ਰੇਡ ਕਰਕੇ ਇਹਨੂੰ ਉੱਥੋਂ ਕਾਬੂ ਕੀਤਾ ਤੇ ਇਹਦੀ ਦੌਰਾਨੇ ਤਲਾਸ਼ੀ ਇਸ ਤੋਂ ਅਸੀਂ ਨੌਂ ਗ੍ਰਾਮ ਚਿੱਟਾ ਹੀਰੋਇਨ ਬਰਾਮਦ ਕੀਤੀ ਹੈ। ਅੱਜ ਇਹਨੂੰ ਅਸੀਂ ਕੋਰਟ 'ਚ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕਰਾਂਗੇ।
ਕਿਹੜੀ ਕਿਹੜੀ ਧਾਰਾ ਤਹਿਤ ਮੁਕੱਦਮਾ ਦਰਜ ਹੋਇਆ?
ਸਤਾਈ ਇਕਾਹਠ ਇੱਕੀ ਇਕਾਹਠ ਪਚਾਸੀ। ਹਾਂ, ਪਹਿਲਾਂ ਵੀ ਇੱਥੇ ਪਰਚੇ ਆ ਤੇ ਹੁਣ ਅਸੀਂ ਇਹਨੂੰ ਮਾਨਯੋਗ ਅਦਾਲਤ ਵਿੱਚ ਮੈਡੀਕਲ ਕਰਾ ਕੇ ਪੇਸ਼ ਕਰਕੇ ਤੇ ਇਹਦਾ ਰਿਮਾਂਡ ਲਵਾਂਗੇ।
ਲੈਣਾ ਸੀ। ਠੀਕ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.